ਹੂੰ ਹਾਂਜੀ ਮਿੱਤਰੋ, welcome. ਆਜੋ ਤੁਹਾਨੂੰ ਮੈਂ ਕੈਂਡੀ ਦਿਖਾਉਣਾ ਜੀ ਸਾਡਾ। ਹੋਰ ਸੁਣਾਓ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਜੁੜੋ ਲਾਈਵ ਦੇ ਨਾਲ, ਹਨਾ, ਲਾਈਵ ਨੂੰ ਸ਼ੇਅਰ ਕਰ ਦਿਓ। ਹਾਂਜੀ ਹਾਂਜੀ, ਕਿਵੇਂ ਹੋ? ਹੈਲੋ ਕੈਂਡੀ ਪੁੱਤ, ਕੈਂਡੀ ਪੁੱਤ, ਅੱਜ ਤੈਨੂੰ ਕਾਫੀ ਬੰਦੇ ਦੇਖਣਗੇ ਉਰੇ। ਓਏ ਤੋਤਾ, ਉਹ ਕਹਿੰਦੇ ਤੈਨੂੰ ਤੋਤਾ ਕਹਿੰਦੇ ਨੇ। ਹੈਂ, ਕਹਿੰਦਾ ਓਏ ਤੋਤਾ। ਕੀ ਕਹਿੰਦਾ? ਹੂੰ, ਕੀ ਕਹਿੰਦਾ? ਓਏ ਤੋਤਾ। ਹੂੰ, ਉਹ ਬੈਠਾ ਦੇਖ। ਹਾਂ, ਬੁਲਾ ਲਾ ਤੂੰ ਉਹਨਾਂ ਨੂੰ, ਬੁਲਾ ਲਾ, ਆਵਾਜ਼ ਮਾਰ ਦੇ, ਤੇਰੇ ਕਹੇ ਤੋਂ ਆਉਣਗੇ। ਆ ਪਾਪਾ, ਆ ਜਾ ਕਹਦੇ, ਆ ਜਾਓ, ਆ ਜਾਓ। ਪੇਪਰ ਮੁੱਕ ਗਈ। ਅੱਛਾ, ਤੁਹਾਡੇ ਪੇਪਰ ਮੁੱਕ ਗਏ ਅੱਜ? ਨਹੀਂ, ਅੱਜ ਪੇਪਰ ਮੁੱਕ ਗਏ। ਚਲੋ, ਕਿਹੜੀ ਕਲਾਸ ਦੇ ਸੀ? ਪਲੱਸ ਟੂ ਦੇ? ਇਹ ਵੀ ਹੌਲੀ ਹੌਲੀ ਬੋਲਦਾ ਦੇਖੋ। ਗੇਮ 'ਚ ਸੀ ਪੰਜਵੀਂ ਦੇ। ਪਾਪਾ, ਲਾਈਵ ਨੂੰ ਸ਼ੇਅਰ ਕਰੋ, ਫਿਰ ਕਰਦੇ ਹਾਂ ਗੱਲਾਂ ਬਾਤਾਂ, ਹੋ ਜਾਣ ਦੋ ਇਕੱਠੇ। ਹੂੰ, ਕੀ ਗੁਜਰ ਗੁਜਰ ਕਰੀ ਜਾਂਦਾ? ਮੈਂ ਕਹਿੰਦੇ ਪਲੱਸ ਟੂ 'ਚ ਪੜ੍ਹਦਾ। ਤੇਰੀ ਆਵਾਜ਼ ਤਾਂ ਉਹਨਾਂ ਨੂੰ ਸੁਣਦੀ ਨਹੀਂ ਹੈਗੀ। ਪਾਪਾ, ਉਹ ਉਹ ਕਹਿੰਦੇ ਸਾਨੂੰ ਤਾਂ ਆਵਾਜ਼ ਨਹੀਂ ਸੁਣਦੀ ਤੇਰੀ, ਆਵਾਜ਼ ਨਹੀਂ ਸੁਣਦੀ ਉਹਨਾਂ ਨੂੰ। ਹਾਂ, ਤੋਤਾ ਦਾ ਨਾਮ ਕੀ ਆ ਜੀ? ਕੈਂਡੀ। ਇਹਦਾ ਕੈਂਡੀ ਨਾਮ ਹੈ, ਹਨਾ ਕੈਂਡੀ? ਕੀ ਨਾਮ ਆ ਤੇਰਾ? ਮੇਰੇ ਕੰਨ 'ਚ ਦੱਸ ਦੇ। ਕੈਂਡੀ।
ਇਹਦਾ ਨਾਮ ਕੈਂਡੀ ਆ, ਦੰਦੀਆਂ ਬਹੁਤ ਵੱਢਦਾ ਹੈ। ਅੱਜ ਸਾਰਾ ਦਿਨ ਇਹ ਮੈਂ ਇਹਨੂੰ ਮਿਲਿਆ ਨਹੀਂ ਹੈਗਾ, ਹਨਾ ਕੈਂਡੀ? ਹੋਰ ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ, ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਤੁਸੀਂ? ਹੈਕਰ ਗੇਮ ਦਾ ਕੀ ਨਾਮ ਹੈ? ਹੂੰ ਮੁਕਤਸਰ ਸਾਹਿਬ ਤੋਂ, ਓਕੇ। ਭੁੱਲ ਗਏ। ਪਹਿਲਾਂ ਵੀ ਗੱਲ ਹੋਈ ਸੀ ਆਪਣੀ? ਓਕੇ, ਕਦੋਂ ਕਦੋਂ ਹੋਈ ਸੀ ਗੱਲ? ਕੱਲ੍ਹ। ਨੀਂਦ ਆ ਰਹੀ ਹੈ? ਸੌਂ ਜਾ ਫਿਰ। ਗਾਲਾਂ ਜਿਹੀਆਂ ਕਦੋਂ ਕੱਢੀਆਂ ਤੂੰ? ਬਾਰਾਂ ਦੇ ਲਰੀਬ ਕੀ ਲਿਖਿਆ ਹੈ? ਕ ਕਰੀਬ ਲਿਖਿਆ। ਐਂ ਕਾਹਤੋਂ ਕਰੀ ਜਾਂਦਾ? ਕੋਈ ਗੱਲਬਾਤ ਸੁਣਾ ਦੇ, ਕਿ ਸੁਸਤੀ ਪਈ ਆ? ਓਕੇ ਓਕੇ ਓਕੇ, ਠੀਕ ਹੈ ਜੀ। ਸ਼ਾਮ ਨੂੰ ਨਹੀਂ ਬੰਦੇ ਜੁੜਦੇ ਨਾ ਕੋਈ, ਮਗਰੋਂ ਕਹਿੰਦੇ ਨੇ ਸ਼ਾਮ ਨੂੰ ਆਉਂਦੇ ਲਾਈਵ, ਹਨਾ? ਆਹ ਕੀ ਕਿਹੜੀਆਂ ਗੱਲਾਂ ਨੇ ਇਹ? ਹੈਂ, ਇਹ ਇਹ ਕਿਹੜੀ ਗੱਲਬਾਤ ਹੈ? ਉਹ ਦੇਖ ਕੈਂਡੀ ਬੈਠਾ, ਉਹ ਦੇਖ, ਆਹ ਦੇਖ, ਆਵਾਜ਼ ਮਾਰਦੇ ਭਾਈ ਨੂੰ, ਪਤਾ ਨਹੀਂ। ਓਏ ਕੱਲ ਮਨਾ ਜੀ ਕੋਲ ਚੱਲਿਆ, ਕੱਲ ਮਨਾ ਜੀ ਕੋਲ ਚੱਲਿਆ। ਇਹ ਮੰਨਾ ਜੀ ਕੌਣ ਹੈ? ਹੂੰ ਮੰਨਾ ਜੀ ਕੌਣ ਹੈ? ਕਿ ਨਾਨਾ ਜੀ ਲਿਖਿਆ? ਅੱਛਾ, ਮਾਮਾ ਜੀ ਕੋਲੇ। ਮਾਮਾ ਕਿਹੜੀ ਜਗ੍ਹਾ ਤੇ ਹੈ?
ਨਾਨਕੇ ਕਿਹੜੀ ਜਗ੍ਹਾ? ਬੱਟੂ, ਬੱਟੂ ਕਿੱਥੇ ਜੇ ਹੋਇਆ? ਕਿਹੜੇ ਜ਼ਿਲ੍ਹੇ 'ਚ ਬੱਟੂ ਇਹ? ਬੱਟੂ ਕਿਹੜੇ ਜ਼ਿਲ੍ਹੇ 'ਚ ਆ? ਕੈਂਡੀ, ਤੈਨੂੰ ਪਤਾ ਹੈ? ਪਤਾ ਨਹੀਂ? ਕਾਹਤੋਂ ਨਹੀਂ ਪਤਾ ਤੈਨੂੰ? ਅੱਛਾ, ਮੁਕਤਸਰ ਜ਼ਿਲ੍ਹੇ 'ਚ ਹੀ ਹੈ ਬੱਟੂ। ਮੈਂ ਪਹਿਲੀ ਵਾਰੀ ਸੁਣਿਆ ਅੱਜ ਵੀ ਬੱਟੂ ਵੀ ਕੋਈ ਹੈਗਾ ਪਿੰਡ। ਚਲੋ ਵਧੀਆ। ਨਾਨੀ ਹੈਗੀ? ਨਾਨੀ ਨਾਨੀ ਹੈਗੀ ਆ ਨਾਨੀ? ਇਧਰ ਮੂੰਹ ਕਰ ਲੈ ਯਾਰ। ਉਹ ਤੋਤਾ ਜੀ ਦੇਖ ਨਾਰਾਜ਼ ਹੋ ਰਿਹਾ। ਇੱਧਰ ਮੂੰਹ ਕਰ ਲੈ ਪੁੱਤ, ਇੱਧਰ। ਉਹ ਦੇਖ, ਤੈਨੂੰ ਦੇਖ ਰਹੇ ਨੇ ਉੱਧਰ ਯਾਰ। ਘੁਮਾ ਲਾ, ਘੁਮਾ ਲਾ, ਘੁਮਾ ਲਾ। ਚਲੋ ਟਰਨ ਕਰੋ, ਕਰੋ ਟਰਨ, ਹੋਰ ਕਰੋ, ਕਰੋ ਪੁੱਤ ਕਰੋ। ਉਧਰ ਦੇਖੋ, ਟਰਨ ਕਰੋ ਉਧਰ। ਠੀਕ ਹੈ, ਵਧੀਆ। ਨਾਨੀ ਜ਼ਿਆਦਾ ਲਾਡ ਕਰ ਦਿੰਦੀ ਹੈ ਪਤਾ ਨਾਨਕੇ। ਲਿਓ ਨਾਰਾਜ਼ ਹੈ। ਆ ਦੇਖੋ ਇੱਧਰ ਆ, ਹੋਰ ਆ ਗਿਆ ਇੱਕ। ਓਏ ਹਟ, ਦੰਦੀ ਵੱਢ ਲੂ ਤੇਰੇ। ਆ ਜਾ ਲਵੇ ਲੱਗ, ਦੇਖ ਇਹਨੂੰ ਏਡੇ ਵੱਡੇ ਜਾਨਵਰ ਨੂੰ ਡਰਾ ਆਂਦਾ ਇਹ। ਗਾਣਾ ਸੁਣਾ ਦੇ ਕਿ ਕਿਹੜੇ ਕਲਾਕਾਰ ਦਾ? ਕੱਲ ਨੂੰ ਮੈਂ ਤੈਨੂੰ ਲਾਈਵ 'ਚ ਜੁਆਇਨ ਕਰੂੰਗਾ, ਲਾਈਵ 'ਚ ਸੁਣਾਏਗਾ? ਹੂੰ, ਲਾਈਵ 'ਚ ਐਡ ਕਰੂੰਗਾ ਕੱਲ ਨੂੰ। ਆ ਸਾਡਾ ਚੌਧਰੀ ਆ ਗਿਆ ਇੱਧਰ। ਹਾਂ, ਐਦਾਂ ਨਹੀਂ ਨਾ ਸੁਣਾਇਆ ਜਾਂਦਾ ਹੈਗਾ, ਲਾਈਵ 'ਚ ਸੁਣਾਇਓ। ਕੱਲ ਨੂੰ ਚੌਧਰੀ ਨੂੰ ਵੀ ਲਾਈਵ 'ਚ ਕਰਾਂਗੇ। ਅੱਜ ਮੈਨੂੰ ਪਤਾ ਨਹੀਂ ਵੀ ਆਉਣਗੇ ਕਿ ਨਾ। ਦੇਖੋ ਬੰਦੇ ਤਾਂ ਦੋ ਜੁੜਦੇ ਆ ਲਾਈਵ ਦੇ ਵਿੱਚ ਸ਼ਾਮ ਨੂੰ। ਜਦੋਂ ਕਾਫੀ ਜਣੇ ਆਉਣਗੇ ਗਾਣਾ ਸੁਣਾਉਣ ਦਾ ਹੀ ਫੇਰ ਫਾਇਦਾ। ਆਹ ਦੂਜਾ ਚੌਧਰੀ ਕੌਣ ਬੈਠਾ ਹੈ, ਇਹਨੂੰ ਪੁੱਛ ਲੈ ਕੀ ਕੈਂਡੀ ਪੁੱਤ, ਚੌਧਰੀ ਬੁਲਾਉਂਦੇ ਤੈਨੂੰ ਉਧਰ। ਇਹ ਨਾਰਾਜ਼ ਹੋ ਰਿਹਾ ਯਾਰ। ਓਏ ਚੌਧਰੀ ਨਾਲ ਗੱਲ ਕਰ, ਇਧਰ ਆ ਦੇਖ ਘੁਮਾ ਲੈਂਦਾ। ਮੈਨੂੰ ਤਾਂ ਤੁਸੀਂ ਕਦੇ ਨਹੀਂ, ਕੱਲ ਦਾ ਪਤਾ ਨਹੀਂ।
ਆ ਦੇਖੋ, ਓਏ ਚਲੋ ਉਧਰ, ਚਲੋ ਚਲੋ, ਡੰਡਾ ਪਲੇਟ ਹੋ ਜੂ ਨਹੀਂ। ਤੋਤੇ ਨਾਰਾਜ਼ਗੀ ਤੇ ਨਹੀਂ ਗੱਲ, ਆਰ ਟੀ ਵੀ ਦੇ ਇੱਕ ਕਹਿ ਦਿਆਂ। ਫਿਰ ਤੁਸੀਂ ਪੰਜਵੀਂ ਕਲਾਸ 'ਚ ਨਹੀਂ ਪੜ੍ਹਦੇ, ਮੈਨੂੰ ਪਤਾ ਪੰਜਵੀਂ ਵਾਲਿਆਂ ਨੂੰ ਇਹ ਗਾਣੇ ਦਾ ਨਹੀਂ ਪਤਾ। ਚੌਧਰੀ ਕਹਿੰਦਾ ਦੂਜੇ ਚੌਧਰੀ ਨੂੰ ਵੀ ਨਾਰਾਜ਼ ਕੀਤਾ ਤੁਸੀਂ। ਹੋਰ ਯਾਰ ਇਹ ਵੀ ਨਾਰਾਜ਼ ਆ ਤੇਰੇ ਵਾਂਗੂ। ਤੇਰਾ ਲਾਂਭਾ ਲਾਹੂੰਗਾ ਮੈਂ, ਛੱਡਦਾ ਨਹੀਂ। ਪੰਜ ਚਾਂ ਪੰਜਵੀਂ ਵਾਲਿਆਂ ਨੂੰ ਤਾਂ ਇਹ ਗਾਣੇ ਦਾ ਪਤਾ ਨਹੀਂ ਕਿਹਦਾ ਗਾਣਾ ਇਹ। ਕੈਂਡੀ ਨਾਰਾਜ਼ਗੀ ਕਿਉਂ ਕਰਦਾ? ਆਇਆ ਸਾਹਮਣੇ ਆ ਜਾ। ਉਹ ਚੌਧਰੀ ਕਹਿੰਦਾ ਦੂਜਾ ਚੌਧਰੀ ਵੀ ਨਾਰਾਜ਼ ਕਰ ਰੱਖਿਆ ਨੇ ਹੈਂ। ਹਾਂ, ਫਿਰ ਪੰਜਵੀਂ ਚ ਕਲਾਸ ਚ ਨਹੀਂ ਹੈਗਾ ਤੂੰ। ਇਹਦਾ ਗਿਫਟ ਕਰਿਆ ਕਿਸੇ ਨੇ। ਹਾਂ ਪੁੱਤ, ਕਹਿੰਦੇ ਕਿੱਥੋਂ ਲਿਆਏ ਉਹ? ਐਂ ਕਹਿੰਦਾ ਕਿੱਥੋਂ ਲਿਆਏ, ਕਿੱਥੋਂ ਲਿਆਏ, ਕਿੱਥੋਂ ਲਿਆਏ? ਕਹਿੰਦੇ ਚੌਧਰੀ ਕਹਿੰਦਾ। ਹੁਣ ਥੱਕ ਗਿਆ ਤੂੰ? ਬਹੁਤ ਸ਼ਰਾਰਤੀ ਹੈ ਇਹ। ਹੋਰ ਹੋਰ ਵਧੀਆ, ਚੜ੍ਹਦੀ ਕਲਾ ਜਮਾਂ। ਕੱਲ੍ਹ ਨੂੰ ਤੁਹਾਨੂੰ ਦੋਵਾਂ ਨੂੰ ਲਿੰਕ ਭੇਜੂੰਗਾ। ਬਸ ਤੁਸੀਂ ਕਿਸੇ ਦਾ ਗਿਫਟ ਨਹੀਂ ਛੱਡੋ, ਮੈਨੂੰ ਵੀ ਦੇ ਦਿਆ ਕਰੋ ਇੱਦਾਂ ਦੀ ਗਿਫਟ। ਤੂੰ ਲੈ ਜਾ। ਹਾਂ, ਜਿਹਦੇ ਤੇਰੇ ਕੋਲ ਆਇਆ ਉਹਦੇ ਲਿਆਵਾਂਗੇ ਨਾਲ, ਹਨਾ ਵੀ। ਚੌਧਰੀ ਕੋਲ ਜਾਣਾ ਕੈਂਡੀ? ਜਾਣਾ ਦੱਸੀ, ਕੰਨ 'ਚ ਦੱਸ ਦੇ। ਨੰਬਰ ਹੈਗਾ ਜੀ? ਨਾ ਹੈਗਾ ਨੰਬਰ ਮੇਰੇ ਕੋਲੇ। ਜਾਣਾ ਨਹੀਂ ਚੌਧਰੀ ਕੋਲੇ? ਦੱਸੀ, ਦੱਸ ਦੇ। ਅੱਜ ਬੋਲ ਨਹੀਂ ਰਿਹਾ ਮੇਰੇ ਨਾਲ ਇਹ। ਚੌਧਰੀ ਕਹਿੰਦਾ ਮੈਨੂੰ ਦੇ ਦਿਓ, ਭੇਜਦਾ। ਮੋਸਟਰ ਬਹਿ ਜਾ ਪੁੱਤ।
ਆ ਕੀ ਲਿਖਿਆ, ਕਿੰਨੇ ਵੱਜ ਗਏ? ਇਹ ਡਾਲਰ ਨੂੰ, ਆਹ ਡਾਲਰ ਨੂੰ ਖਾ ਨਾ ਜਾਵੇ। ਨਹੀਂ ਨਹੀਂ, ਖਾਂਦਾ ਨਹੀਂ ਹੈਗਾ, ਦੰਦੀਆਂ ਬਹੁਤ ਵੱਢਦਾ ਇਹ। ਨਾ ਨਾ, ਐਨਕ ਨਹੀਂ, ਐਨਕ ਨਹੀਂ ਲਾਉਣੀ, ਤੇਰੇ ਨਹੀਂ ਲੱਗਦੀ ਇਹ। ਓਏ ਨਾ, ਕਿਉਂ ਐਨਕ ਲਾਉਂਦਾ? ਐਂ ਕਰਦੇ ਮੰਮੀ, ਡਾਲਰ ਨੂੰ ਨਹੀਂ ਖਾਂਦਾ ਇਹ। ਅੱਛਾ ਹਾਂ, ਭੇਜ ਦਾਂਗੇ, ਭੇਜ ਦਾਂਗੇ, ਜਦੋਂ ਮੈਂ ਲਾਈਵ ਹੋਊਂਗਾ ਲਿੰਕ ਭੇਜ ਦੂੰਗਾ। ਮਸਤੀਆਂ ਕਰ ਰਹੇ ਨੇ ਕੱਲੇ ਕੱਲੇ ਇਹਦੇ ਨਾਲ, ਹੋਰ ਕਿਹਦੇ ਨਾਲ ਕਰੀਏ, ਆਪਾਂ ਕੱਲੇ ਜਣੇ ਆ। ਨਾ ਡਾਲਰ ਨਹੀਂ ਖਾਂਦਾ ਇਹਨੂੰ, ਕਹਿ ਕਿਵੇਂ ਖਾ ਜੂ। ਹਾਂ, ਹੌਲੀ ਹੌਲੀ ਬੋਲੀ ਜਾਂਦਾ ਹੁਣ। ਕਿੰਨੇ ਵਜੇ? ਅੱਛਾ ਕੱਲ੍ਹ ਨੂੰ ਆਹੀ ਸਾਢੇ ਅੱਠ ਨੌ ਵਜੇ। ਹੁਣ ਕਿੰਨਾ ਟਾਈਮ ਹੋ ਗਿਆ? ਹੁਣ ਨੌ ਵਜੇ ਨੇ। ਕੱਲ੍ਹ ਨੂੰ ਸਾਢੇ ਅੱਠ ਵਜੇ ਲਿੰਕ ਭੇਜੂਗਾ ਮੈਂ, ਹੈ ਨਾ ਵੀ? WhatsApp 'ਤੇ ਭੇਜ ਦੂੰ, ਭੇਜੇਗਾ? ਹਾਂ, ਰਾਤ ਦੇ ਜਾਂ ਦਿਨੇ ਦੇਖ ਲਾਂਗੇ। ਰਾਤ ਨੂੰ ਪਿੰਜਰੇ 'ਚ ਰੱਖਦੇ ਤੁਸੀਂ ਇਹਨੂੰ? ਨਾ, ਇੱਥੇ ਇਹਦਾ ਮੇਰੇ ਇੱਥੇ ਬੈੱਡ 'ਤੇ ਬਹਿ ਜਾਂਦਾ। ਦੁਪਹਿਰੇ ਕਰ ਲੈਂਦੇ ਆ, ਕੋਈ ਗੱਲ ਨਹੀਂ, ਦੁਪਹਿਰੇ ਕਰ ਦਿਆਂਗੇ। ਉਹ ਗਧੇ ਤੂੰ ਬਹਿ ਜਾਏਗਾ? ਬੈਠੋ, ਸਿੱਟ ਆ, ਉੱਡ ਜਾਵੇ ਫਿਰ। ਉੱਡਦਾ ਨਹੀਂ ਹੈਗਾ, ਉਹ ਇੱਥੇ ਅੰਦਰ ਗੇੜੇ ਗੂੜੇ ਦੇ ਕੇ ਆ ਜਾਂਦਾ ਦੋ ਵਜੇ। ਹਾਂ, ਇਹਦੇ ਨਾਲ ਬੜੀ ਲੱਗਦੀ ਆ, ਵੱਡੇ ਨੂੰ ਵੀ ਡਰਾ ਲੈਂਦਾ ਇਹ। ਆ ਆ ਗਿਆ ਵੱਡਾ, ਆ ਦੇਖੋ ਇਹਨੂੰ ਡਰਾਊਗਾ ਹੁਣ। ਹਾਂ ਠੀਕ ਹੈ, ਜਦ ਤੈਨੂੰ ਵੱਢ ਲੂ ਇਹ। ਆ ਇੱਧਰ ਆ ਗਿਆ ਵੱਡਾ, ਦੇਖੋ ਆ ਖੜਿਆ। ਸੱਚੀ ਦੱਸੋ ਕਿੱਥੋਂ ਲਿਆਏ ਤੁਸੀਂ? ਯਾਰ ਹੱਦ ਹੋ ਗਈ, ਗਿਫਟ ਆਇਆ ਦੇ ਕੇ ਗਿਆ ਸੀ ਬੰਦਾ ਕੋਈ।
ਬੋਲਦਾ ਵੀ ਹੈਗਾ, ਹੁਣ ਨਹੀਂ ਬੋਲਦਾ, ਦਿਨੇ ਬੋਲਣਾ, ਇੰਨਾ ਰੌਲਾ ਪਾਉਂਦਾ। ਆ ਦੇਖ, ਆ ਗਿਆ ਇੱਕ। ਓਏ ਨਾ ਯਾਰ, ਦਾ ਕਰਾਫਟ ਚੈਨਲ। ਇਹ ਬੋਲਦਾ, ਹਾਂ ਜੀ ਹਾਂ ਬੋਲਦਾ, ਹੁਣ ਨਹੀਂ ਬੋਲਦਾ, ਬਸ ਹੁਣ ਇਹ ਹੌਲੀ ਹੌਲੀ ਮੇਰੇ ਕੰਨ 'ਚ ਬੋਲੀ ਜਾਂਦਾ। ਸੱਚੀ ਦੱਸੋ ਕਿੱਥੋਂ? ਉਹ ਨਹੀਂ, ਆ ਇਹਨੂੰ ਡਰਾ ਲੈਂਦਾ ਵੱਡੇ ਕੁੱਤੇ ਨੂੰ। ਆਹ ਦੇਖੋ, ਆਹ ਮਗਰ ਖੜਿਆ ਨਾ, ਇਹਨੂੰ ਡਰਾ ਲੈਂਦਾ। ਓਏ ਹਟ ਜਾ ਯਾਰ, ਤੇਰੇ ਚੁੰਝ ਮਾਰਨੀਆਂ ਨੇ। ਹਾਂ, ਕਹਿੰਦੇ ਚੁੰਝ ਮਾਰਨੀ ਆ। ਇੱਧਰ ਕਰ, ਟਰਨ ਮਾਰ ਪੁੱਤ। ਕੈਂਡੀ, ਕਰੋ ਟਰਨ, ਕਰੋ ਟਰਨ, ਵੈਰੀ ਗੁੱਡ। ਆ ਇੱਥੇ ਬੈਠ। ਕੀ ਖਾਂਦਾ ਹੈ? ਗਾਜਰਾਂ, ਮਿਰਚਾਂ, ਚੂਰੀ। ਨਾ ਨਾ, ਤੁਸੀਂ ਝੂਠ ਬੋਲਦੇ ਉਹ ਯਾਰ, ਹੱਦ ਹੋ ਗਈ। ਮੇਰੇ ਗੰਡਾਸਾ ਧਰਿਆ ਤੂੰ ਝੂਠ ਬੋਲਣ ਨੂੰ, ਹਨਾ? ਮਾਸਟਰ ਚੱਲ ਤੂੰ ਬਾਹਰੇ। ਦਾਣੇ ਖਾ ਲੈਂਦਾ, ਮੂੰਗਫਲੀ ਖਾ ਲੈਂਦਾ, ਛੋਲਿਆਂ ਦੇ ਦਾਣੇ ਖਾ ਲੈਂਦਾ ਭਿਉਂ ਕੇ, ਹਨਾ ਵੀ? ਚੀਜ਼ੀ ਖਾਣੀ ਆ ਹੈ। ਐਦੀ ਐਦੀ ਰਹਿੰਦਾ ਇਹ। ਉਹ ਨਾ ਯਾਰ, ਤੈਨੂੰ ਵੱਢ ਲੈਣਾ ਨੇ, ਦੇਖ ਕਿਉਂ ਡਰਾਉਂਦਾ ਇਹਨੂੰ। ਉਹ ਨਾ ਪੁੱਤ, ਆ ਆ ਆ ਦੇਖੋ ਹੈਂ। ਚੱਲ ਬਾਰੇ, ਲੜਨਾ ਨਹੀਂ ਇੱਥੇ। ਬਿਸਕੁਟ ਨਹੀਂ ਖਾਂਦੇ, ਮਸਾਲਾ ਹੁੰਦਾ ਉਹ 'ਚ। ਸਬਜ਼ੀ ਖਾਂਦਾ ਇਹ, ਹਨਾ ਕਹਿੰਦੀ? ਚੱਲ ਚੱਲ ਥੱਲੇ, ਚਲੋ ਗੁੱਡ। ਹਾਂਜੀ, ਇਹ ਕੀ ਲਿਖਿਆ? ਆਈ ਸ੍ਰੀ। ਔਰ ਦੱਸੋ ਨਵੀਂ ਤਾਜੀ। ਨਵੀਂ ਤਾਜੀ ਠੀਕ ਆ। ਅੱਜ ਕਿਸੇ ਸੱਜਣ ਨਾਲ ਮੈਂ ਜਾ ਕੇ ਆਇਆ ਸੀ ਕਿਧਰੇ। ਇੱਕ ਸਿਰੀ, ਇਹ ਕੀ ਲਿਖਿਆ? ਇੱਕ ਸਿਰੀ।
ਇਹ ਇਹ ਚੌਧਰੀ ਵਾਲੇ ਤੇ ਹੈਸ਼ਟੈਗ ਜਾਂ ਕਿਉਂ ਨਹੀਂ ਆਉਂਦਾ? ਇਹ ਕੀ ਚੱਕਰ ਹੈ? ਆ ਤੁਹਾਡੇ ਵਾਲੇ ਤੇ ਹੈਸ਼ਟੈਗ ਬਣ ਜਾ ਰਿਹਾ, ਇਹ ਚੌਧਰੀ ਵਾਲੇ ਤੇ ਕਾਹਤੋਂ ਨਹੀਂ ਆਉਂਦਾ? ਇਹਨੂੰ ਦੁੱਧ ਪਿਲਾ ਦਿਓ। ਨਹੀਂ ਨਹੀਂ, ਇਹ ਤਾਂ ਖਾਈ ਪੀ ਬੈਠਾ ਹੁਣ ਤਾਂ ਇਹ। ਜਦੋਂ ਭੁੱਖਾ ਹੁੰਦਾ ਇਹ ਆਵਾਜ਼ਾਂ ਮਾਰਨ ਲੱਗ ਜਾਂਦਾ, ਆਵਾਜ਼ਾਂ ਬਹੁਤ ਮਾਰਦਾ ਹੈ। ਹੂੰ ਬੰਦੇ ਹੁਣ ਜੁੜਦੇ ਨਹੀਂ ਸ਼ਾਮ ਨੂੰ, ਹਨਾ? ਸਿਆਲ 'ਚ ਜੁੜਿਆ ਕਰਨਗੇ। ਲੈ ਬਹਿ ਜਾ, ਬਹਿਦਾ ਨਹੀਂ, ਉਤਰਦੇ ਨੀ ਥੱਲੇ। ਚੱਲ ਇੱਧਰ ਦੀ ਆ, ਉਤਰਦਾ ਨਹੀਂ ਹੈਗਾ। ਮੈਂ ਸੋਚਿਆ ਮੌਜ ਹੋ ਗਿਆ ਨਿਕਲੀ, ਮੈਂ ਸੋਚਿਆ ਧੁੱਪ 'ਚ ਨਿਕਲੀ ਉਹ ਮੇਰਾ ਗਰਲ ਬਿਊਟੀ ਪਾਰਲਰ ਦੋ। ਮੈਂ ਸੋਚਿਆ ਕੁੜੀਓ ਉਹਦੀ ਮੈਂ ਨਿਕਲੀ। ਪਤਾ ਨਹੀਂ ਕੀ ਲਿਖਿਆ, ਇਹ ਕੀ ਲਿਖਿਆ। ਸਤਿ ਸ੍ਰੀ ਅਕਾਲ ਜੀ ਕਰਨਪਾਲ ਜੀ, ਜੀ ਆਇਆਂ ਨੂੰ ਜੀ, welcome. ਕੀ ਹਾਲ ਚਾਲ ਹੈ? ਨਾਈਸ ਪੈਰਟ, thank you ਜੀ। ਸ਼ਰਾਰਤੀ ਬਹੁਤ ਹੈ ਇਹ, ਹੁਣ ਤਾਂ ਰੱਜਿਆ ਬੈਠਾ ਇਹ, ਬਹੁਤ ਸ਼ਰਾਰਤੀ ਬੰਦਾ, ਪੂਰਾ ਸ਼ਰਾਰਤੀ ਬੰਦਾ ਹੈ ਨਾ ਓਏ ਕੈਂਡੀ। ਬਹਿ ਟਿੱਕੇ। ਕੀ ਚੌਧਰੀ ਕਰੀ ਜਾਂਦਾ ਮੈਸੇਜ। ਇਹ ਵੀਰੇ ਸਲਾਦ ਖਾਂਦਾ, ਸਬਜ਼ੀਆਂ, ਦਾਣੇ ਖਾ ਲੈਂਦਾ, ਮੂੰਗਫਲੀ, ਭਿੱਜੇ ਹੋਏ ਛੋਲੇ। ਮੈਂ ਦੇਖਦਾ ਐਸ ਐਮ ਐਸ। ਇੱਧਰ ਦੇਖੋ, ਆਹ ਐਡਾ ਐਡਾ ਕਮੀਨਾ ਦੇਖੋ, ਇਹ ਕਹਿੰਦਾ ਮੈਨੂੰ ਚੱਕ ਗੋਦੀ ਤੇ। ਆ ਦੇਖ ਲਓ, ਤੂੰ ਨਿਆਣਾ ਯਾਰ। ਆਹ ਦੇਖ ਲਓ, ਇੰਨਾ ਲਾਡ ਕਰਦੇ ਨੇ, ਇਹ ਕਹਿੰਦਾ ਮੈਨੂੰ ਬਿਠਾ ਗੋਦੀ 'ਚ।
ਆਹ ਦੇਖ ਲਓ, ਇਹ ਕਹਿੰਦਾ ਮੈਨੂੰ ਬਿਠਾਓ ਨਾ, ਇਹ ਕਹਿੰਦਾ ਮੈਨੂੰ ਬਿਠਾਓ। ਕਿੰਨਾ ਪੈਸਿਆਂ ਤੇ ਲੈ ਕੇ? ਨਹੀਂ, ਇਹ ਤਾਂ ਮੈਨੂੰ ਗਿਫਟ ਕੀਤਾ ਕਿਸੇ ਨੇ। ਆਹ ਦੇਖੋ, ਆਹ ਆਹ ਬਾਜਾ ਕਿਵੇਂ ਮਾਰਦਾ। ਕੀ ਲਿਖਿਆ? ਮੈਨੂੰ ਤੁਹਾਡੀ ਗੱਲ ਸਮਝ ਨਹੀਂ ਆਉਂਦੀ। ਦੇਖੀ ਐਸਐਮਐਸ। ਸਮਝ ਮਤਲਬ ਮੇਰੀ ਆਵਾਜ਼ ਸਮਝ ਨਹੀਂ ਆਉਂਦੀ। ਇੱਕ ਮਿੰਟ, ਮੈਂ ਚੈੱਕ ਕਰ ਲਾਂ ਮੈਸੇਜ। ਸ਼ਰਾਰਤੀ ਬੰਦਾ। ਆਹ ਦੇਖ, ਕੁੱਟੂ ਮੈਂ ਕੁੱਟੂਗਾ। ਆਹ ਦੇਖ, ਬਹਿ ਜਾ। ਹੈਲੋ ਹੈਲੋ ਕਰੋ ਚੰਗਾ, ਹੈਲੋ ਹੈਲੋ ਕਰੋ। ਆ ਦੇਖੋ, ਸ਼ੇਕ ਹੈਂਡ ਕਰ ਲਲਾਇਕ। ਹਾਏ ਹਾਏ, ਓਏ ਨੌ ਵਜੂ ਯਾਰ। ਹਾਂ ਹਾਂ, ਆਹ ਦੇਖ ਲਓ, ਕਹਿੰਦਾ ਮੈਨੂੰ ਗੋਦੀ ਚੱਕੋ, ਐਡਾ ਵੱਡਾ ਇਹ। ਆਹ ਦੇਖੋ ਕਿਵੇਂ ਜ਼ੋਰ ਲਾ ਰੱਖਿਆ ਨੇ। ਬਹੁਤ ਸ਼ਰਾਰਤੀ ਆ। ਦੇਖ ਲਿਆ ਮੈਸੇਜ ਤੇਰਾ, ਤੇਰਾ ਮੈਸੇਜ ਦੇਖ ਲਿਆ ਮੈਂ। ਦੂਜਾ ਉਹ ਫਿਰਦਾ ਡਾਲਰ ਆ, ਉਹ ਨੀਚੇ ਆ ਬੈਠਾ। ਇਹ ਇਹ ਸ਼ਰਾਰਤੀ ਬਹੁਤ ਜ਼ਿਆਦਾ ਆਹ ਵਾਲਾ ਵੱਡਾ। ਦੇਖ ਲੈ, ਕਹਿੰਦਾ ਮੈਨੂੰ ਚੱਕ ਕੇ, ਨਿਆਣਾ ਨਹੀਂ ਹੈਗਾ ਇਹ। ਖਾਦੀ ਇਹ ਕਾਹਦੀ, ਕਿਹੜੀ ਬਰੀਡ ਆ, ਕਿਹੜੀ dog ਦੀ? ਆਹ ਦੇਖੋ, ਆਹ ਇਹ ਗੋਤੀ ਆ। ਆਹ ਦੇਖੋ, ਬਹੁਤ ਸ਼ਰਾਰਤੀ ਹੈ। ਹਜੇ ਬੱਚਾ ਇਹ ਅੱਠ ਮਹੀਨੇ ਦਾ ਹੋਇਆ, ਦੇਖੋ ਕਿੱਡਾ ਵੱਡਾ ਹੋ ਗਿਆ। ਆ ਆ ਦੇਖਿਓ ਕਿੰਨੀ ਜਿੱਦ ਕਰ ਰਿਹਾ, ਕਹਿੰਦਾ ਮੈਨੂੰ ਚੜਾਓ ਉੱਪਰ। ਆ ਦੇਖੋ, ਤੇਰੀ ਗੱਲ ਚੱਲ ਰਹੀ ਹੈ ਮੌਨਸਟਰ। ਉਹ ਦੇਖੋ, ਨੀਚੇ ਬੈਠ, ਚਲੋ ਨੀਚੇ ਬੈਠੋ, ਚਲੋ। ਆ ਦੇਖਿਓ ਕਿਵੇਂ ਜਿੱਦ ਕਰ ਰਿਹਾ। ਨਾ ਯਾਰ, ਨਾ ਪੁੱਤ, ਬਹਿ ਜਾ, ਤੂੰ ਨਿਆਣਾ ਨਹੀਂ ਹੈਗਾ, ਉਹ ਉਹ ਤਾਂ ਬੱਚਾ ਹੈ। ਆਹ ਦੇਖ ਲਓ, ਬੱਚਿਆਂ ਵਾਂਗੂ ਕਰਦਾ। ਹਾਂ, ਇਹ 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 ਲੱਗਦੀ ਹੈ ਨਾ ਦੋਨੇ ਦੀ। ਜਾਂ ਆਹ ਦੇਖੋ, ਆਹ ਦੇਖੋ, ਪੂਰਾ ਰੋਅਬ ਮਾਰਦੇ ਇਹ। ਕਹਿੰਦੀ ਦੰਦੀ ਵੱਢ ਲੈ ਦੇ, ਵੱਢ ਦੰਦੀ।
ਇਹ ਨਾਰਾਜ਼ਗੀ ਹੁੰਦਾ ਦੋਨੇ ਇੱਕ ਦੂਜੇ ਨਾਲ ਬਣਦੀ ਨਹੀਂ ਇਹਨਾਂ ਦੀ। ਛੋਟੇ ਨੂੰ ਚੱਕ ਲਾਂ, ਛੋਟਾ ਜਿਹਾ ਬਾਹਰੇ ਵਗ ਗਿਆ ਘੁੰਮਣ, ਚੌਧਰੀ ਬਾਹਰ ਚਲਾ ਗਿਆ ਉਹ। ਇੱਕ ਮਿੰਟ, ਇੰਨੇ ਸਾਰੇ ਸੀ ਤੁਹਾਡੇ ਕੋਲੇ ਹੁਣ ਹੀ ਖੜ ਜਾ, ਮੈਨੂੰ ਗੱਲ ਸੁਣ ਲੈਣ ਦੇ। ਹੈਗੇ ਆ, ਆ ਦੇਖ ਡੰਡਾ ਦੇਖ, ਹੈਗੇ ਆ ਸਾਰੇ ਹੈਗੇ ਆ, ਨੀਚੇ ਹੈਗੇ ਉਸ। ਚਲੋ ਚਲੋ ਨਾ ਨੀਚੇ ਹੈਗੇ ਆ, ਨੀਚੇ ਹੈਗੇ। ਲੈ, ਬਹਿ ਜਾ। ਉਹ ਤੂੰ ਨਿਆਣਾ ਯਾਰ, ਸਾਰਿਆਂ ਨੂੰ ਕਿਵੇਂ ਚੱਕੂੰਗਾ ਮੈਂ? ਆਹ ਦੇਖ, ਆਹੀ ਨੀ ਟਿਕਦਾ ਹੈਗਾ ਇਕੱਲਾ, ਐਨ ਤਪਾ ਰੱਖਿਆ ਮੈਨੂੰ। ਦੇਖੀ, ਕਹਿੰਦਾ ਗੋਦੀ ਚੱਕ, ਦੇਖ ਇੰਨੀ ਜਿੱਦ ਕਰਦਾ ਇਹ। ਆਹ ਦੇਖੋ, ਧੱਕੇ ਨਾਲ ਗੋਦੀ ਵੜੀ ਜਾਂਦਾ ਲੱਗਦਾ ਜੀ। ਆਹ ਦੇਖੋ, ਉਹ ਨਾ ਯਾਰ, ਸਾਰੇ ਪਰਾਂ ਹੋ ਜਾ, ਸਾਰਿਆਂ ਨੂੰ ਇੱਥੇ ਚੱਲ ਥੱਲੇ ਚੱਲ, ਸੁਣਦੀ ਨਹੀਂ ਮੇਰੀ ਗੱਲ, ਗੱਲ ਸੁਣ ਲਿਆ ਕਰ। ਇਹ ਲੜ ਪੈਣਗੇ ਸਾਰੇ ਤੈਨੇ। ਖੜ ਜਾ, ਡੰਡਾ ਲਾਉਣ ਦੇ ਤੇਰੇ ਡੰਡਾ। ਚਲੋ ਫਿਰ ਚੱਲ ਚੱਲ। ਅਹ ਦੰਦਾਂ ਨਾ ਮਾਰੀ ਇਹਨੂੰ, ਡੰਡਾ ਨਹੀਂ ਮਾਰਦਾ ਤੂੰ, ਆ ਦੇਖ ਤੰਗ ਕਰੀ ਜਾਂਦਾ ਮੈਨੂੰ, ਗੋਦੀ 'ਚ ਵੜ ਜਾਂਦਾ ਧੱਕੇ ਨਾਲ। ਲੈ ਚੰਗਾ ਫੜ ਲੈ, ਆ ਦੇਖ, ਆ ਵੇਖ, ਆ ਕਿੱਥੇ ਬੈਠਾ, ਅੱਧਾ ਬੈੱਡ ਦੇ ਉੱਪਰ ਅੱਧਾ ਨੀਚੇ ਆਏ ਆ, ਐ ਬੈਠਾ। ਕਹਿੰਦਾ ਮੇਰੀ ਗੱਲ ਕਰ, ਦੇਖ ਬਹੁਤ ਤੰਗ ਕਰਦਾ ਇਹ। ਉਹ ਤੂੰ ਨਿਆਣਾ ਨਹੀਂ ਹੈਗਾ ਪੁੱਤ, ਨਿਆਣਾ ਨਹੀਂ ਹੈਗਾ ਤੂੰ, ਤੂੰ ਵੱਡਾ ਹੋ ਗਿਆ ਹੁਣ। ਹਾਂ ਜੀ, ਆ ਗਏ ਬੈਕ। ਕੈਂਡੀ, ਉਹ ਖੜ ਜਾ ਯਾਰ। ਲੈ ਮੈਨੂੰ ਕਾਲ ਆ ਗਈ।